ਸਰਦਾਰ ਲਖਵਿੰਦਰ ਸਿੰਘ ਜੀ, ਇਹ ਵੀ ਦਬੂੜ ਤੋਂ। ਬੋਲੇ ਸੋ ਨਿਹਾਲ। ਜਸਪ੍ਰੀਤ ਕੌਰ ਬਲਵਾਲ ਤੋਂ ਜੀ। ਜਸਦੀਪ ਕੌਰ ਡਾਕਟਰ ਆਫ ਕੁਲਦੀਪ ਸਿੰਘ ਦਬੂੜ ਤੋਂ ਜੀ। ਜਸਪ੍ਰੀਤ ਕੌਰ ਸਰਦਾਰ ਭਜਨ ਸਿੰਘ ਦੀ ਸੁਪੁੱਤਰੀ ਦਬੂੜ ਤੋਂ। ਬਹੁਤ ਹੀ ਖੁਸ਼ੀ ਦੀ ਗੱਲ ਹੈ।
ਸਤਿ ਸ੍ਰੀ ਅਕਾਲ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਥੋੜ੍ਹੇ ਦਿਨ ਪਹਿਲੇ ਰਵਿੰਦਰ ਵੀਰੇ ਦਾ ਫੋਨ ਆਇਆ ਸੀ ਕਿ ਅਸੀਂ ਗੁਰਦੁਆਰੇ ਵੱਲੋਂ ਤੁਹਾਨੂੰ ਆਪਣੀ ਕਮੇਟੀ ਵੱਲੋਂ ਸਨਮਾਨਿਤ ਕਰਨਾ ਚਾਹੁੰਦੇ ਆ। ਸੋ ਤੇ ਜਿਹੜੇ ਸਾਡੇ ਬੱਚੇ ਸਟੇਟ ਖੇਡ ਕੇ ਆਏ, ਜਿਨ੍ਹਾਂ ਨੇ ਨੈਸ਼ਨਲ ਖੇਡਣ ਜਾਣਾ ਹੈ, ਉਹਨਾਂ ਨੂੰ ਵੀ ਸਨਮਾਨਿਤ ਕਰਨਾ। ਸੋ ਅੱਜ ਮੈਂ ਇਹਨਾਂ ਦੀ ਬਦੌਲਤ ਤੇ ਕਮੇਟੀ ਦੀ ਬਦੌਲਤ ਤੁਹਾਡੇ ਰੂਬਰੂ ਹੋਇਆ ਹਾਂ। ਮੈਂ ਇੰਨੀ ਗੱਲ ਕਹੂੰਗਾ ਕਿ ਸਾਡੇ ਹਰਕੀਰਤ ਵੀਰ ਜੀ ਬੈਠੇ ਆ, ਮੇਰੇ ਵੱਡੇ ਭਰਾ ਰਜਿੰਦਰ ਸਿੰਘ ਜੀ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ, ਜਿਵੇਂ ਕਿ ਸਾਡੇ ਗਰਾਊਂਡ ਦੇ ਵਿੱਚ ਜ਼ਰੂਰਤ ਹੈ, ਉੱਥੇ ਜੋ ਵੀ ਕੋਈ ਮੈਨੂੰ ਸੇਵਾ ਲਾਊਗੇ, ਅਸੀਂ ਪਰਿਵਾਰ ਵੱਲੋਂ ਉਹ ਗਰਾਊਂਡ ਦੀ ਸੇਵਾ ਕਰਾਂਗੇ, ਜੋ ਵੀ ਹੋਇਆ। ਮਤਲਬ ਅਸੀਂ ਇਹ ਚਾਹੁੰਦੇ ਕਿ ਹੁਣ ਜਿਵੇਂ ਸਾਡੀਆਂ ਕੁੜੀਆਂ ਬੜਾ ਵਧੀਆ ਨੈਸ਼ਨਲ ਦਾ ਖੇਡਣ ਜਾ ਰਹੀਆਂ, ਇਹ ਬੜੀ ਵੱਡੀ ਉਪਲਬਧੀ ਹੈ। ਇਹਨਾਂ ਨੂੰ ਦੇਖ ਕੇ ਹੋਰ ਬੱਚੇ, ਮੁੰਡੇ ਤੇ ਕੁੜੀਆਂ ਜੇ ਸਪੋਰਟਸ ਨਾਲ ਜੁੜਨ ਤਾਂ ਜਿਹੜਾ ਨਸ਼ੇ ਹੈ ਅੱਜ ਕੱਲ੍ਹ, ਉਹ ਤੋਂ ਬੱਚੇ ਬਚ ਸਕਦੇ ਹੈ। ਇਸ ਤੋਂ ਇਲਾਵਾ ਗੁਰਦੁਆਰਾ ਕਮੇਟੀ ਜੋ ਵੀ ਸਾਨੂੰ ਕੋਈ ਹੁਕਮ ਲਾਊਗੀ ਮਹਾਰਾਜ ਦੇ, ਕਿਉਂਕਿ ਜੋ ਅਸੀਂ ਹੈਗੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਦੌਲਤ, ਮੈਂ ਤਾਂ ਇੱਥੇ ਗੁਰਦੁਆਰੇ ਜੋ ਸੋਚਦਾ ਕਦੀ ਮੰਗਿਆ ਨਹੀਂ ਹੈ, ਮਹਾਰਾਜ ਨੇ ਸੋਚ ਜੇ ਸੋਚ ਵੀ ਲਵਾਂ ਉਹ ਵੀ ਮਿਲ ਜਾਂਦਾ। ਇਹ ਬੜੀ ਮਾਨਤਾ ਵਾਲੀ ਜਗ੍ਹਾ ਹੈ, ਸ਼ਰਧਾ ਰੱਖਣ ਦੀ ਜ਼ਰੂਰਤ ਹੈ। ਸੋ ਮੈਂ ਗੁਰਦੁਆਰਾ ਕਮੇਟੀ ਜੋ ਵੀ ਸਾਨੂੰ ਹੁਕਮ ਲਾਊਗੇ ਕਿ ਆਹ ਸੇਵਾ ਕਰਨ ਦੀ ਜ਼ਰੂਰਤ ਹੈ, ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਦੌਲਤ ਅਸੀਂ ਅੱਜ ਇੱਥੇ ਪੁੱਜੇ ਹਾਂ। ਇਸ ਤੋਂ ਇਲਾਵਾ ਗਰਾਊਂਡ ਵਾਸਤੇ ਹਰਕੀਰਤ ਵੀਰੇ ਹੋਰੇ ਜੋ ਵੀ ਕਹਿਣਗੇ, ਅਸੀਂ ਤੁਹਾਡੇ ਨਾਲ ਹਾਜ਼ਰ ਹੈ ਹਰ ਵਕਤ। ਤੇ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਸਾਨੂੰ ਸਨਮਾਨਿਤ ਕਰਨ ਤੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਹੁੰਦੀ ਹੈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹਨਾਂ ਦੀ ਬੇਟੀ ਨੂੰ ਵੀ, ਨਵਦੀਪ ਕੌਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਖੁਸ਼ਹਾਲ, ਖੁਸ਼ਹਾਲ, ਲਾਈਟ ਬੰਦ ਕਰ ਦੇ ਪਿਛਲੇ। ਬਸ ਬਸ, ਠੀਕ ਹੈ, ਬੁਲਾ ਲਓ। ਆ ਜਾ ਤੇਰਾ ਐਡੀ, ਚਲੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਾਹਮਣੇ ਕਰਾ ਲੈ।
ਸਤਿ ਸ੍ਰੀ ਅਕਾਲ।
ਸਾਹਮਣੇ ਕਰਾ ਲੈ ਇੱਕ ਮਿੰਟ, ਬਸ ਦੇਖਿਓ ਜਰਾ, ਇੱਕ ਮਿੰਟ ਦੇਖਿਓ ਅੰਕਲ ਜਰਾ ਸਾਹਮਣੇ।
ਹੁਣ ਬੇਨਤੀ ਹੈ। ਕਾਇ ਹੈ ਸੁਆਉ ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰਤੇ। ਮਨ ਅੰਤਰ ਕੀ ਉਤਰੈ ਚਿੰਤਾ ਸਨੇਤਿਆ ਕੋ ਤਰੰਗ, ਸੰਤ ਜਨਾ ਕੀ ਧੂਰ ਮਨ। ਤੇਰੇ ਕਵਨ ਕਵਨ ਗੁਣ ਕੈ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਤਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ। ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰੀ। ਭਾਵੇਂ
ਬਾਈ, ਇੱਕ ਮਿੰਟ ਦੇਖਿਓ ਜੀ।
ਇਹ ਬੱਚੀਆਂ ਸਾਡੇ ਨੈਸ਼ਨਲ ਵਾਸਤੇ ਖੇਡਣ ਵਾਸਤੇ ਵੀ ਜਾਣਾ।